ਹਾਂਜੀ ਬਾਈ ਜੀ, ਅੱਜ ਕੱਲ੍ਹ ਕੀ ਹੈ ਨਾ, ਪਸ਼ੂ ਥੋੜ੍ਹੇ ਜਿਹੇ ਰਿਪੀਟ ਹੁੰਦੇ ਜਾ ਰਹੇ ਨਾ, ਰਹਿਣ 'ਚ ਕਮੀਆਂ ਆ ਰਹੀਆਂ ਨੇ। ਕੀ ਹੈ, ਪਹਿਲਾਂ ਤਾਂ ਆਪਾਂ ਨੇ ਪਸ਼ੂਆਂ ਨੂੰ ਹੀਟ ਜਿਹੜੀ ਆ ਉਹਦੀ ਦੇਖ ਲੈਣੀ ਚਾਹੀਦੀ ਵੀ ਪਸ਼ੂ ਚੰਗੀ ਤਰ੍ਹਾਂ ਹੀਟ 'ਚ। ਤੇ ਨੰਬਰ ਦੂਜਾ ਫਿਰ ਪਾਣੀ ਦੀ ਜੱਜਮੈਂਟ ਦੇਖਣੀ ਆਪਾਂ ਨੇ। ਜਿੱਦਾਂ ਇਹ ਕਾਰਡ ਪਾਇਆ ਹੋਇਆ, ਟੈਂਪਰੇਚਰ ਸਹੀ ਦੱਸ ਰਿਹਾ। ਕਈ ਵਾਰੀ ਪਸ਼ੂ ਹੀਟ 'ਚ ਵੀ ਵਧੀਆ ਹੁੰਦਾ, ਪਾਣੀ ਦੀ ਘਾਟ ਰਹਿ ਜਾਂਦੀ ਆਪਾਂ ਤੋਂ। ਪਾਣੀ ਠੰਡਾ ਵੀ ਮਿਲ ਜਾਂਦਾ ਕਈ ਵਾਰੀ, ਤੱਤਾ ਵੀ ਮਿਲ ਜਾਂਦਾ, ਪਰ ਜਿਹੜਾ ਇਹ ਕਾਰਡ ਹੈ ਇਹ ਸਹੀ ਟੈਂਪਰੇਚਰ ਦੱਸੂਗਾ। ਉਸ ਤੋਂ ਬਾਅਦ ਜਿਹੜਾ ਕੰਟੇਨਰ ਹੈ, ਇਹਦੀ ਜਿਹੜੀ ਕੋਲਡ ਚੇਨ ਹੈ ਪੂਰੀ ਬਣੀ ਹੋਈ ਹੋਣੀ ਚਾਹੀਦੀ ਹੈ। ਜਿੱਦਾਂ ਕਿ ਨਾਈਟ੍ਰੋਜਨ ਹੈ ਜਿਹੜੀ, ਇਹ 'ਚ ਲਿਕੁਇਡ ਨਾਈਟ੍ਰੋਜਨ, ਉਹ -196 ਟੈਂਪਰੇਚਰ, ਜਦ ਕਿ ਜਿਹੜਾ ਸੀਮਨ ਹੈ ਉਹ ਲਗਭਗ ਫਿਰ 37 ਡਿਗਰੀ ਟੈਂਪਰੇਚਰ 'ਚ ਆਉਣਾ ਇੱਕੋ ਲਗਤ ਨੇ। ਜੇ ਮਾੜਾ ਮੋਟਾ ਕੋਈ ਗਲਤੀ ਰਹਿ ਜਾਂਦੀ ਹੈ ਨਾ, ਫਿਰ ਇਹ ਫੁੱਟ ਜਾਂਦਾ ਟੀਕਾ, ਪੜਾਕਾ ਪੈ ਜਾਂਦਾ, ਪੂਰਾ ਨੁਕਸਾਨ ਹੋ ਜਾਂਦਾ ਆਪਣੇ ਸੀਮਨ ਸਟਰਾ ਦਾ। ਦੋ ਤਿੰਨ ਕੁ ਗਲਤੀਆਂ ਜੇ ਆਪਾਂ ਜੋ ਸੁਧਾਰ ਕਰ ਲਈਏ, ਛੋਟੀਆਂ ਛੋਟੀਆਂ ਗਲਤੀਆਂ ਹੋ ਜਾਂਦੀਆਂ ਨੇ, ਫਿਰ ਪਸ਼ੂ ਆ ਜਿਹੜੇ ਆਪਣੇ ਸਾਰੇ ਗੱਭਣ ਨਿਕਲਣਗੇ। ਕਿਉਂ ਵੀ ਕਾਲੇ?
ਠੀਕ ਹੈ ਜੀ ਡਾਕਟਰ ਸਾਹਿਬ।
ਛੋਟੀਆਂ ਛੋਟੀਆਂ ਗਲਤੀਆਂ ਹੋ ਜਾਂਦੀਆਂ ਨੇ, ਫਿਰ ਦਿਖਣ 'ਚ ਨਹੀਂ ਆਉਂਦੀਆਂ।
ਠੀਕ ਹੈ ਜੀ ਡਾਕਟਰ ਸਾਹਿਬ।
ਜਿੱਦਾਂ ਕਿ ਪਸ਼ੂ ਆਪਣਾ ਹੀਟ 'ਚ ਹੋਣਾ ਚਾਹੀਦਾ, ਘੱਟ ਵੱਧ ਨਹੀਂ ਹੀਟ 'ਚ ਹੋਣੀ ਚਾਹੀਦੀ। ਫਿਰ ਉਹ ਤੋਂ ਬਾਅਦ ਪਾਣੀ ਦਾ ਟੈਂਪਰੇਚਰ, ਉਹ ਤੋਂ ਬਾਅਦ ਫਿਰ ਭਰਨ ਦਾ ਥੋੜ੍ਹੀ ਬਹੁਤੀ ਘਾਟ ਵੱਧ ਰਹਿ ਜਾਂਦੀ ਹੈ। ਜੇ ਦੋ ਕੁ ਗੱਲਾਂ ਆਪਾਂ ਥੋੜ੍ਹੀ ਜਿਹੀ ਨੋਟ ਕਰ ਲਈਏ ਨਾ, ਫਿਰ ਜਿਹੜੀ ਆਪਣੇ ਪਸ਼ੂ ਹੈ ਜਿਹੜੀ ਗੱਭਣ ਦੀ ਜਿਹੜੀ ਮਾਤਰਾ ਉਹ ਵੱਧ ਨਿਕਲਣਗੇ ਪਸ਼ੂ। ਪਸ਼ੂ ਜਿਹੜੇ ਗੱਭਣ ਨਿਕਲਦੇ ਨੇ, ਇਹ ਵੀ ਫਿਰ ਮਾਲਕ ਦੀ ਐਫਡੀ ਹੋ ਜਾਂਦੀ ਹੈ, ਨਹੀਂ ਤਾਂ ਘਾਟਾ ਬਹੁਤ ਵੱਡਾ ਪੈਂਦਾ ਅਗਰ ਪਸ਼ੂ ਖਾਲੀ ਰਹਿੰਦੇ ਜਾਂਦੇ ਨੇ।
ਹਾਂਜੀ ਡਾਕਟਰ ਸਹੀ ਹੈ ਜੀ।
ਹੈ ਨਾ ਜੀ? ਪਸ਼ੂ ਗੱਭਣ ਰਹਿਣਗੇ, ਮਾਲਕ ਨੂੰ ਵੀ ਬਹੁਤ ਫਾਇਦਾ ਹੈ ਤੇ ਡਾਕਟਰ ਦਾ ਵੀ ਬਹੁਤ ਫਾਇਦੇ 'ਚ ਹੁੰਦਾ ਹੈ ਨਾ, ਨਾਂ ਬਣਦਾ।
ਹਾਂਜੀ ਡਾਕਟਰ ਸਾਹਿਬ। ਠੀਕ ਹੈ ਜੀ।
ਠੀਕ ਆ, ਅੱਜ ਕਰਦੇ ਹਾਂ ਜੀ।
ਠੀਕ।